ਉਹ ਸਾਨੂੰ ਇੰਨੀਆਂ ਕੁ ਧਮਕੀਆਂ ਦੇ ਰਹੇ ਜਦੋਂ ਸਾਨੂੰ ਕੋਈ ਸਾਨੂੰ ਮਾਰ ਗਿਆ ਤਾਂ ਫੇਰ ਅਸੀਂ ਬਾਅਦ ਚ ਅਸੀਂ ਕੀ ਕਰ ਲੈਣਾ ਸਾਡੇ ਮਾਪੇ ਨੇ ਜਾਂ ਕਿਸੇ ਨੇ ਠੀਕ ਹੈ ਅਸੀਂ ਤਾਂ ਥਾਣੇ ਹੀ ਆਣਾ ਹੈ।
ਹਾਂ।
ਆਂਦੀ ਉਹ ਬੰਦੇ ਦੇ
ਜੇ ਸਾਡੀ ਇਹ ਸੁਣਵਾਈ ਨਾ ਕਰਨਗੇ ਅਸੀਂ ਧਰਨਾ ਲਾਵਾਂਗੇ ਰੋਡ ਤੇ ਸ਼ਰੇਆਮ ਤੇ ਅਸੀਂ ਉੱਪਰ ਪੇਸ਼ ਹੋਵਾਂਗੇ ਆ।
ਆ ਫਿਰ ਜੋ ਕੁਛ ਸਾਡੇ ਮਰਜ਼ੀ ਉਹ ਕਰਾਂਗੇ ਅਸੀਂ। ਹਾਂ।
ਜਿਹੜਾ ਅਸੀਂ ਉਹਨਾਂ ਦੇ ਹੱਥੋਂ ਮਰਨਾ ਨਾ ਅਸੀਂ ਮਿੱਟੀ ਦਾ ਤੇਲ ਪਾ ਕੇ ਇੱਥੇ ਹੀ ਮਰ ਜਾਵਾਂਗੇ ਥਾਣੇ ਦੇ ਅੰਦਰ ਹੀ।
ਆ ਮਰ ਜਾਵਾਂਗੇ।
ਭਾਈ ਤੁਹਾਡੇ ਨਾਲ ਹੀ ਖੜੇ ਆ ਤੁਹਾਡੇ ਨਾਲ ਤੁਹਾਨੂੰ ਤੁਹਾਡੇ
ਚਲੋ ਤੁਸੀਂ ਇਹਨਾਂ ਦੀ
ਉਹ
ਸਾਹਿਬ
ਨਾ
ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਜਦੋਂ ਸਾਡੇ ਘਰੇ ਵੜ ਕੇ ਸਾਨੂੰ ਹਾਵੀ ਨਵੀਂ ਕਰਤੀ ਤੁਸੀਂ ਉਦੋਂ ਸਾਡੀ ਸੁਣਵਾਈ ਕਰਨੀ ਆ।
ਜਿਹੜੇ ਕਰਦੇ ਨੇ
ਤੁਸੀਂ ਇਹਨਾਂ ਨੂੰ ਕਿੱਦਾਂ ਇੱਥੇ ਸੱਦ ਲਿਆ? ਇਹਨਾਂ ਨੂੰ ਤਾਂ ਥਾਣਾ ਉਹ ਲੱਗਦਾ ਆ। ਬੜੇ ਅੱਗੇ ਜਵਾਬ ਸਵਾਲ ਕਰ ਰਿਹਾ ਸੀ। ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ।
ਜੱਗਾ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ ਤੇ ਉਹਨਾਂ ਦੇ ਮੋਬਾਈਲ ਖੋਲੇ ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮੰਡੀ ਫੋਨ ਕਰਕੇ ਕਹਿੰਦਾ ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮੰਡੀ ਖੜਾ ਹੋਇਆ ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ।
ਗੱਲ ਇਹ ਹੋਈ ਕਿ ਇਹ ਸਾਡੇ ਮੋਬਾਇਲ ਨਹੀਂ ਦਿੰਦਾ। ਇੱਕ ਦਾ ਚੀਜ਼ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ 14 ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ ਠੀਕ ਹੈ।
ਕਿੱਦਾਂ ਕੋਈ?
ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ ਠੀਕ ਹੈ।
ਸੱਤ ਜਿੰਨੇ ਮੁੰਡੇ ਸੀ ਉਹਦਾ।
ਤੇ 15 20 ਮੁੰਡੇ ਸੀਗੇ।
ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੰਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਤੁਸੀਂ ਦਰਖਾਸਤ ਪਹਿਲਾਂ
ਨਹੀਂ, ਅਸੀਂ ਇੱਥੇ
ਨਹੀਂ
ਦਿੱਤੀ ਹੈ ਜਾਂ
ਆਏ ਆ।
ਇੱਥੇ ਅਸੀਂ ਆਏ ਦਿੱਤੀ ਹੈ ਰਿਪੋਰਟ
ਨਹੀਂ ਇੱਥੇ ਹੀ ਆਏ ਆ।
ਇੱਥੇ ਆਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ
ਹਾਂਜੀ ਦੱਸਿਆ ਸੀ।
ਕੀਤਾ ਗਿਆ।
ਕੀ ਕਹਿ ਰਹੀ ਹੁਣ
ਤੇ
ਪੁਲਿਸ ਵਾਲੇ ਬਸ ਕਹਿੰਦੇ ਕਰੂੰਗੇ ਕਰੂੰਗੇ ਬਸ
ਪੁਲਿਸ ਪ੍ਰਸ਼ਾਸਨ ਤੁਹਾਨੂੰ
ਕੋਈ ਸੁਣਵਾਈ ਨਹੀਂ
ਕਰੂੰਗੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਉਹ ਕਰਦੇ ਨੇ ਜੀ ਸਾਨੂੰ ਫੋਨ ਆਉਂਦੇ, ਸਾਨੂੰ ਧਮਕੀਆਂ ਆਉਂਦੀਆਂ।
ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ ਕ- ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਿਹਾ ਸੀ ਪੁਲਿਸ ਵਾਲੇ ਦੇ ਸਾਹਮਣੇ ਹੀ ਸਾਡੇ ਫੋਨ ਤੇ
ਹਾਂ। ਸਾਹਮਣੇ ਕੋਲ ਆਈ ਉਹਨਾਂ ਦੇ।
ਇਹ ਹੈ ਕੌਣ ਆ ਬਾਬਾ ਜੀ ਉਹ?
ਉਹ ਪੁਲਿਸ ਵਾਲੇ
ਇਹ ਮੁੰਡਾ ਆ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਹੈ ਚੋਰ
ਨਸ਼ੇ ਨੁਸ਼ੇ ਕਰਦੇ ਆ ਜੀ ਡਾਂਸਰਾਂ ਕੋਲ ਫੋਨ ਕੋਂਦੇ ਮਹੰਤਾਂ ਕੋਲ ਫੋਨ ਕੋਂਦੇ ਆ।
ਫੋਟੋ ਦਿਖਾ ਦਿਓ ਜੀ ਧਮਕੀ ਤੁਹਾਨੂੰ ਕਿਉਂ ਦਿੰਦੇ ਇੱਕ ਮਿੰਟ ਜੀ ਇੱਕ ਮਿੰਟ।
ਲੋ ਇੱਥੇ ਇੱਕ ਲੇਡੀਜ਼ ਨੂੰ ਵੀ ਬਹੁਤ ਉਹਨਾਂ ਗਲਤ ਕੰਮ ਕਰਕੇ ਸਾਨੂੰ ਟਾਈਮ ਦਿੱਤਾ ਸੀ 4 ਵਜੇ ਦਾ ਅਸੀਂ ਨਹੀਂ ਤੁਹਾਨੂੰ ਦਿੱਤਾ ਸੀ ਸਰ ਜੀ ਟਾਈਮ
ਭਾਈ ਉਹਨੂੰ ਵੀ ਟੈ ਉਹਨੂੰ ਉਹਨੂੰ ਵੀ ਟਾਈਮ ਦਿੱਤਾ ਸੀ।
ਆਏ ਬੰਦੇ ਬਾਬਾ ਜੀ ਇੱਕ ਮਿੰਟ ਬਾਬਾ ਜੀ ਇੱਕ ਮਿੰਟ
ਤੁਸੀਂ ਸਾਨੂੰ ਦਿੱਤਾ ਸੀ ਇਹ ਟਾਈਮ ਤੁਸੀਂ ਕਹਿੰਦੇ ਸੀ 4 ਵਜੇ ਆ ਜਾਓਗੇ। ਉਹ ਸਾਨੂੰ ਇੰਨੀਆਂ ਕੁ ਧਮਕੀਆਂ ਦੇ ਰਹੇ ਜਦੋਂ ਸਾਨੂੰ ਕੋਈ ਸਾਨੂੰ ਮਾਰ ਗਿਆ ਤਾਂ ਫੇਰ ਅਸੀਂ ਬਾਅਦ ਚ ਅਸੀਂ ਕੀ ਕਰ ਲੈਣਾ ਸਾਡੇ ਮਾਪੇ ਨੇ ਜਾਂ ਕਿਸੇ ਨੇ ਠੀਕ ਹੈ ਨਾ?
ਹਾਂ।
ਅਸੀਂ ਤਾਂ ਥਾਣੇ ਹੀ ਆਣਾ ਹੈ ਜੇ ਅਸੀਂ ਲੜਾਈਆਂ ਤਾਂ ਕਰ ਨਹੀਂ ਸਕਦੇ ਹੈਗੇ ਮੁੰਡਿਆਂ ਦੇ ਨਾਲ। ਠੀਕ ਹੈ ਜੀ ਹੈ ਨਾ? ਅਸੀਂ ਤਾਂ ਦੋ ਦੋ ਵੀ ਮਿੰਤੇ ਕੀਤੀ ਤੇ ਤੋਂ ਆ ਕੇ।
ਤੁਸੀਂ ਅਹ, ਭਾਜੀ
ਭਾਈ ਤੁਹਾਡੇ ਨਾਲ ਹੀ ਖੜੇ ਆ। ਤੁਹਾਡੇ ਨਾਲ ਤੁਹਾਨੂੰ ਤੁਹਾਡੇ
ਚਲੋ ਤੁਸੀਂ ਇਹਨਾਂ ਦੀ
ਉਹ
ਸਾਹਿਬ।
ਨਾ
ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਜਦੋਂ ਸਾਡੇ ਘਰੇ ਵੜ ਕੇ ਸਾਨੂੰ ਹਾਵੀ ਨਵੀਂ ਕਰਤੀ ਤੁਸੀਂ ਉਦੋਂ ਸਾਡੀ ਸੁਣਵਾਈ ਕਰਨੀ ਆ।
ਜਿਹੜੇ ਕਰਦੇ ਨੇ
ਸਹੀ ਨਹੀਂ ਉਦੋਂ ਆ ਕੇ ਤੁਸੀਂ ਸਾਨੂੰ ਕਰੋਗੇ ਤੁਸੀਂ।
ਸਹੀ ਸਹੀ।
ਬਾਬਾ ਜੀ ਉਹ ਸੁਣੋ
ਅਗਲਾ ਸਾਨੂੰ ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ ਆ।
ਸੁਣੋ ਆਪਾਂ ਕਾਰਵਾਈ ਆਪਾਂ ਹੁਣ ਕਰਾ ਕਰਾਣੀ ਆ ਤੁਸੀਂ ਇਹਨਾਂ ਦੀ ਜਿਹੜੀ ਕਰ ਦਰਖਾਸਤ ਬੰਦੀ ਉਹ ਬੰਦੇ ਦੇ ਕਾਰਵਾਈ।
ਜੇ ਸਾਡੀ ਇਹ ਸੁਣਵਾਈ ਨਾ ਕਰਨਗੇ ਅਸੀਂ ਧਰਨਾ ਲਾਵਾਂਗੇ ਰੋਡ ਤੇ ਸ਼ਰੇਆਮ ਤੇ ਅਸੀਂ ਉੱਪਰ ਪੇਸ਼ ਹੋਵਾਂਗੇ ਆ।
ਆ ਫਿਰ ਜੋ ਕੁਛ ਸਾਡੇ ਮਰਜ਼ੀ ਉਹ ਕਰਾਂਗੇ ਅਸੀਂ। ਹਾਂ।
ਜਿਹੜਾ ਅਸੀਂ ਉਹਨਾਂ ਦੇ ਹੱਥੋਂ ਮਰਨਾ ਨਾ ਅਸੀਂ ਮਿੱਟੀ ਦਾ ਤੇਲ ਪਾ ਕੇ ਇੱਥੇ ਹੀ ਮਰ ਜਾਵਾਂਗੇ ਥਾਣੇ ਦੇ ਅੰਦਰ ਹੀ।
ਆ ਮਰ ਜਾਵਾਂਗੇ।
ਤੁਸੀਂ ਇਹਨਾਂ ਨੂੰ ਕਿੱਦਾਂ ਇੱਥੇ ਸੱਦ ਲਿਆ? ਇਹਨਾਂ ਨੂੰ ਤਾਂ ਥਾਣਾ ਉਹ ਲੱਗਦਾ ਆ। ਤੁਸੀਂ ਇਹਨਾਂ ਨੂੰ ਕਿੱਦਾਂ ਸੱਦ ਲਿਆ ਇੱਥੇ? ਇਹਨਾਂ ਨੂੰ ਤਾਂ ਥਾਣਾ ਉਹ ਲੱਗਦਾ ਆ। ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਤੁਸੀਂ ਕੌਣ ਆ, ਫਲਾਨਾ ਢਿਮਕੜਾ ਉਹ ਤਾਂ ਬੜੇ ਅੱਗੇ ਜਵਾਬ ਸਵਾਲ ਕਰ ਰਿਹਾ ਸੀ।
ਉਹ ਉਹ ਕੋਈ ਨੀ ਕਰ ਦਿੰਦੇ ਕਾਰਵਾਈ ਕਾਰਵਾਈ ਕਹਿੰਦਾ ਕਾਰਵਾਈ ਕਰ ਦਿੰਦੇ ਆ।
ਸ਼੍ਰੀਮਾਨ ਜੀ ਇਹ
ਦੇਖੋ ਜੀ, ਕਾਰਵਾਈ ਤਾਂ ਕਰੋ ਕਰੋ ਕਾਰਵਾਈ ਦੇ ਨਾਲ ਉਹਨਾਂ ਦੀ ਜਿਹੜੀ ਅਹ ਬਾਬਾ ਜੀ ਬਾਬਾ ਜੀ
ਜੀ ਮੇਰੀਆਂ ਭੈਣਾਂ ਘਰੇ ਇਕੱਲੀਆਂ ਰਹਿੰਦੀਆਂ ਮੇਰੀ ਮਾਂ ਘਰੇ ਇਕੱਲੀ ਰਹਿੰਦੀ ਆ ਇਹਨਾਂ ਨੇ
ਉਹ ਬਾਬਾ ਜੀ
ਬਾਬਾ ਜੀ ਬਾਬਾ ਜੀ, ਇੱਕ ਮਿੰਟ ਜੋ ਕਾਰਵਾਈ ਤਾਂ ਕਰੋ, ਗ੍ਰਿਫਤਾਰੀ ਵੀ ਨਾਲ ਕਰੋ।
ਪਹਿਲਾਂ ਵੀ ਜਨਾਨੀ ਨਾਲ ਬੜਾ ਕੁਝ ਕੀਤਾ।
ਉਹ ਕਰਾਂਗੇ ਕਰਾਂਗੇ
ਹਾਂਜੀ ਸਾਰੇ
ਇਹ ਬੰਦੇ
ਸਾਰੀਆਂ ਦਿਖਾਈਆਂ
ਪ੍ਰੂਫ ਇਹਨਾਂ ਨੇ ਦਿਖਾਏ ਹੋਏ
ਨਾਲ ਇਹਨਾਂ ਸਬੂਤ ਦਿਖਾਏ ਸਾਰੇ ਤੁਸੀਂ ਦੇਖ
ਸਾਰੇ ਦਿਖਾਏ
ਹੋ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ।
ਰਹੇ ਮੈਂ ਵੀ ਵੇਖ ਲਏ ਆ ਜੇ ਉਹ ਨਾ ਫੜਿਆ ਗਿਆ ਬੰਦਾ, ਜੇ ਨਾ ਕਾਰਵਾਈ ਹੋਈ ਤਾਂ ਉਹ ਕੋਈ ਨਾ ਕੋਈ ਮੈਨੂੰ ਲੱਗਦਾ ਇਹਨਾਂ ਤੱਕ ਕੋਈ ਨਾ ਕੋਈ ਗਲਤ ਕੰਮ ਕਰੇਗਾ
ਹਾਂ ਅਸੀਂ ਕਰ ਲੈਣਾ ਆ।
ਮੈਂ ਤਾਂ ਬੈਠ ਕਾਰਵਾਈ ਕਰਨ ਨੂੰ ਬੈਠੇ
ਬਸ ਠੀਕ ਹੈ ਜੀ, ਕਰੋ ਫਿਰ ਕਰੋ।
ਸਾਡੇ ਜਿੰਨੇ ਵੀ ਪ੍ਰਭਾਂਤੀ ਜਿਹੜੇ ਨਕਲੀ ਸੱਸ ਮਰੇ ਜਾਣਗੇ ਫਿਰ।
ਨਾਮ ਸਿੰਮੀ ਹੈ।
ਹਾਂਜੀ, ਕੀ ਗੱਲਬਾਤ ਹੈ
ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ।
ਜੱਗਾ
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਉ- ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਲੇ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਲੇ ਆ, ਸਾਡੇ ਚੇਲਿਆਂ ਦੇ ਫੋਨ ਦੇ ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ।
ਫੋਨ ਦੇ ਦੇ
ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।